ਰਾਜਾ ਵੜਿੰਗ ਦੀ ਇੱਕ ਵੀਡੀਓ ਦੇ ਉੱਪਰ ਵਿਵਾਦ ਉੱਠਿਆ ਹੋਇਆ ਆ ਵੀ ਦੋ ਸਰਦਾਰ ਬੱਚਿਆਂ ਦੇ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕੀਤਾ, ਜਿਸ ਤੋਂ ਬਾਅਦ ਕਈ ਵੱਡੇ ਲੀਡਰਾਂ ਨੇ ਟਵੀਟ ਕੀਤਾ ਵੀ ਅਜਿਹਾ ਮਜ਼ਾਕ ਨਹੀਂ ਸੀ ਕਰਨਾ ਚਾਹੀਦਾ। ਰਾਜਾ ਵੜਿੰਗ ਪਿਛਲੇ ਦਿਨਾਂ ਤੋਂ ਵੈਸੇ ਹੀ ਚਰਚਾ ਦੇ ਵਿੱਚ ਚੱਲ ਰਹੇ ਨੇ ਤੇ ਤਰਨਤਾਰਨ ਦੀ ਇਲੈਕਸ਼ਨ ਦੇ ਉੱਪਰ ਇਹੋ ਜਿਹੀਆਂ ਵੀਡੀਓਜ਼ ਤੇ ਇਹੋ ਜਿਹੇ ਬਿਆਨ ਬਹੁਤ ਜ਼ਿਆਦਾ ਪ੍ਰਭਾਵ ਵੀ ਪਾ ਰਹੇ ਨੇ। ਸਰਦਾਰਾਂ ਨੂੰ ਇਸ ਤਰੀਕੇ ਦੇ ਨਾਲ ਟਰੀਟ ਕਰਨਾ ਇਹ ਕੇਵਲ ਕਿੰਨਾ ਕੁ ਜਾਇਜ਼ ਹੈਗਾ ਆ? ਮੇਰੇ ਨਾਲ Kanwar Sartaj ਨੇ। ਬਾਈ ਜੀ, ਤੁਸੀਂ ਵੀਡੀਓ ਦੇਖੀ ਹੋਵੇਗੀ ਵੀ ਕਿਸ ਤਰੀਕੇ ਨਾਲ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕਰਨਾ। ਉਹ ਵੀਡੀਓ ਆਪਾਂ ਵੀ ਸਰਦਾਰ ਹੈ, ਦੇਖ ਤੋਂ ਬਾਅਦ ਕੀ ਮਨ ਦੇ ਵਿੱਚ ਸਭ ਤੋਂ ਪਹਿਲਾਂ ਰਿਐਕਸ਼ਨ ਕੀ ਆਇਆ?
ਇਹੋ ਜਿਹੀ ਹਰਕਤ ਦੇਖ ਕੇ ਬੜਾ ਤੇ ਦੁੱਖ ਲੱਗਾ ਜੀ ਪਹਿਲਾਂ ਤੇ ਤੇ ਬਾਅਦ ਚੋਂ ਇਹ ਮਹਿਸੂਸ ਹੋਇਆ ਕਿ ਜਿਹੜਾ ਬੰਦਾ ਆਪ ਹੀ ਕਨਵੀਨੀਅੰਸ ਲਈ, ਆਪਣੇ ਫਾਇਦੇ ਲਈ ਅੱਜ ਦਸਤਾਰ ਸਜਾਣੀ ਉਹਨੇ ਸ਼ੁਰੂ ਕਰਤੀ ਹੈ, ਉਸ ਬੰਦੇ ਤੋਂ ਆਪਾਂ ਹੋਰ ਉਮੀਦ ਵੀ ਕੀ ਕਰ ਸਕਦੇ ਹਾਂ? ਮੋਰ ਓਵਰ, ਜਿਹੜੀ ਕਾਂਗਰਸ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਗੁਰੂ ਧਾਮਾਂ ਤੇ ਟੈਂਕ ਚੜ੍ਹਾ ਕੇ ਹਮਲਾ ਕੀਤਾ, ਉਸੇ ਕਾਂਗਰਸ ਪਾਰਟੀ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਹੈ, ਉਹ ਇਸ ਤਰੀਕੇ ਨਾਲ ਸਿੱਖੀ ਦੇ ਜਿਹੜੇ ਸੈਂਟੀਮੈਂਟਸ ਨੇ, ਜਿਹੜੇ ਕਕਾਰ ਨੇ, ਉਹਨਾਂ ਨੂੰ ਇਦਾਂ ਕਰ ਰਿਹਾ ਹੈ, ਮਜ਼ਾਕ ਬਣਾ ਰਿਹਾ। ਆਪਾਂ ਹੋਰ ਕੀ ਇਸ ਇਹੋ ਜਿਹੇ ਬੰਦੇ ਤੋਂ ਉਮੀਦ ਕਰ ਸਕਦੇ ਹਾਂ? ਦੁੱਖ ਹੁੰਦਾ। ਸਗੋਂ ਪੰਜਾਬ ਵਾਸੀਆਂ ਨੂੰ ਅੱਜ ਚਾਹੀਦਾ ਕਿ ਇਕੱਠੇ ਹੋਈਏ। ਇਹੋ ਜਿਹੇ ਕਾਂਗਰਸ ਜਿਹੜੇ ਮਾਈਂਡਡ ਲੋਕ ਨੇ, ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਸਿੱਖੀ ਦੇ ਖਿਲਾਫ ਨੇ, ਇਹਨਾਂ ਬੰਦਿਆਂ ਨੂੰ ਕਦੀ ਵੀ ਵੋਟ ਪਾ ਕੇ, ਕਦੀ ਵੀ ਇਹੋ ਜਿਹਾ ਆਪਣਾ ਫਤਵਾ ਦੇ ਕੇ ਕਦੀ ਵੀ ਅੱਗੇ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹੋ ਜਿਹੇ ਮਾਈਂਡਸੈਟ ਦੇ ਲੋਕ ਹਮੇਸ਼ਾ ਸਮਾਜਿਕ ਆਪਸੀ ਭਾਈਚਾਰਾ, ਆਪਸੀ ਪਿਆਰ ਲਈ ਹਮੇਸ਼ਾ ਇਹ ਬੰਦੇ ਦੋਖੀ ਨੇ, ਇਹ ਬੰਦੇ ਹਮੇਸ਼ਾ ਹਾਨੀਕਾਰਕ ਨੇ ਜੀ।
ਦੋ ਦਿਨ ਪਹਿਲਾਂ ਇੱਕ ਤੁਸੀਂ ਉਹਨਾਂ ਦਾ ਬਿਆਨ ਵੀ ਸੁਣਿਆ ਹੋਣਾ ਵੀ ਜਿਹਦੇ ਵਿੱਚ ਉਹ ਕਿਸੇ ਜਾਤੀ ਨੂੰ ਲੈ ਕੇ ਵੀ ਟਿੱਪਣੀ ਕਰ ਰਹੇ ਨੇ, ਰੰਗ ਨੂੰ ਲੈ ਕੇ ਵੀ ਟਿੱਪਣੀ ਕਰ ਰਹੇ ਨੇ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਪਰਚੇ ਵੀ ਹੋਏ ਨੇ ਤੇ ਨਾਲ ਹੀ ਇਹ ਵੀਡੀਓ ਆ ਜਾਣਾ, ਮਤਲਬ ਵੀ ਇਹਨਾਂ ਦੇ ਮਨ ਦੇ ਅੰਦਰ ਕੋਈ ਹੈ ਨਹੀਂ, ਭਾਵਨਾ ਨਹੀਂ ਹੈ।
ਇਹਨਾਂ ਦੇ ਮਨ ਦੇ ਅੰਦਰ ਇੰਨੇ ਖੋਟ ਭਰੇ ਹੋਏ ਨੇ। ਸਾਡਾ ਇੰਨਾ ਪਿਆਰਾ ਭਾਈਚਾਰਾ, ਜਿਹਨੂੰ ਗੁਰੂ ਸਾਹਿਬਾਨ ਨੇ ਵੀ ਹਮੇਸ਼ਾ ਬਖਸ਼ਿਸ਼ਾਂ ਦਿੱਤੀਆਂ ਨੇ, ਉਸ ਭਾਈਚਾਰੇ ਬਾਰੇ ਇਹੋ ਜਿਹੀ ਸ਼ਬਦਾਵਲੀ ਇਹ ਬੰਦਾ ਪਬਲਿਕਲੀ ਖੜ ਕੇ ਯੂਜ਼ ਕਰ ਰਿਹਾ। ਬੰਦੇ ਸੋਚਦੇ ਨੇ ਕਿ ਜਿਸ ਭਾਈਚਾਰੇ ਦੀਆਂ ਇੰਨੀਆਂ ਕੁਰਬਾਨੀਆਂ ਨੇ ਸਿੱਖ ਧਰਮ ਲਈ, ਉਹਨਾਂ ਬਾਰੇ ਜੇ ਇਹੋ ਜਿਹੀ ਸ਼ਬਦਾਵਲੀ ਬੰਦਾ ਵਰਤ ਸਕਦਾ, ਸੋਚੋ ਆਮ ਬੰਦਿਆਂ ਲਈ ਇਹ ਕੀ ਕਰਦਾ ਹੋਏਗਾ। ਇਹੋ ਜਿਹੇ ਲੋਕ, ਇਹੋ ਜਿਹੀ ਕਾਂਗਰਸ ਮਾਈਂਡਡ ਜਿਹੜੇ ਲੋਕ ਨੇ, ਇਹੋ ਜਿਹੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਜੇ ਕੱਲ੍ਹ ਨੂੰ ਇਹੋ ਜਿਹੇ ਨੁਮਾਇੰਦੇ ਅੱਗੇ ਆ ਜਾਂਦੇ ਨੇ ਤਾਂ ਸੋਚੋ ਪੰਜਾਬ ਤੇ ਪੰਜਾਬੀਅਤ ਕਿੱਥੇ ਜਾਏਗੀ। ਅੱਜ ਲੋੜ ਹੈ, ਅੱਜ ਸਮਾਜ ਨੂੰ ਉੱਠਣ ਦੀ ਲੋੜ ਹੈ, ਸੋਚਣ ਸਮਝਣ ਦੀ ਲੋੜ ਹੈ ਕਿ ਕਦੀ ਵੀ ਇਹੋ ਜਿਹੇ ਮਾਈਂਡਡ ਲੋਕਾਂ ਨੂੰ ਅੱਗੇ ਨਾ ਲੈ ਕੇ ਆਈਏ। ਆਪਸੀ ਭਾਈਚਾਰੇ ਤੇ ਆਪਸੀ ਪਿਆਰ ਬਣੇ ਰਹਿਣ ਵਾਲੇ ਜਿਹੜੇ ਪਾਰਟੀਆਂ ਨੇ, ਲੋਕ ਨੇ, ਉਹਨਾਂ ਨੂੰ ਹਮੇਸ਼ਾ ਅੱਗੇ ਲੈ ਕੇ ਆਉਣਾ ਚਾਹੀਦਾ। ਐਂਡ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੂਰਾ ਸ਼ੋਰ ਹਾਂ ਕਿ ਲੋਕੀ ਬਣਦਾ ਜਵਾਬ ਇਹੋ ਜਿਹੇ ਲੋਕਾਂ ਨੂੰ ਜ਼ਰੂਰ ਦੇਣਗੇ ਜੀ।
ਅੱਛਾ, ਇੱਕ ਚਰਚਾ ਇਹ ਵੀ ਹੋਣ ਲੱਗ ਗਈ ਵੀ ਇੱਕ ਵੀਡੀਓ ਹੋਰ ਉਹਨਾਂ ਦੀ ਵਾਇਰਲ ਹੋਈ ਕਿ ਜਿਹਦੇ ਵਿੱਚ ਕਹਿ ਰਹੇ ਨੇ ਕਿ ਪਿੰਡ ਦਾ ਕੁੱਤਾ ਵੀ ਮਾਨ ਨਹੀਂ ਹੁੰਦਾ, ਵੀ ਇੱਥੋਂ ਦਾ ਆਪਣਾ ਉਮੀਦਵਾਰ ਹੈ, ਜੇ ਕਿਤੇ ਮਾਰੂਗਾ ਤੇ ਚੰਗੀ ਜਗ੍ਹਾ ਦੇ ਉੱਪਰ ਸੁੱਟੂਗਾ।
ਤੇ ਇੱਕ ਪਾਸੇ ਇਹ ਵੀ ਚਰਚਾ ਹੋਣ ਲੱਗ ਪਈ ਹੈ ਕਿ ਰਾਜਾ ਵੜਿੰਗ ਤਾਂ ਸਰਕਾਰ ਵਾਲੀ ਸਾਈਡ ਤੇ ਖੇਡ ਰਹੇ ਨੇ। ਤੁਹਾਨੂੰ ਲੱਗਦਾ ਵੀ ਇਹ ਬਿਆਨਬਾਜ਼ੀ ਜਿਹੜੀ ਹੈ ਜਾਂ ਫਿਰ ਇਹ ਸਭ ਕੁਝ ਕੀਤਾ ਜਾ ਰਿਹਾ, ਉਹ ਕਾਂਗਰਸ ਆਪਣੀ ਨੂੰ ਹੀ ਖਰਾਬ ਕਰਨ ਦੇ ਲਈ ਕੀਤਾ ਜਾ ਰਿਹਾ?
ਜਿੰਨਾ ਕਰੋੜ ਕਰੋੜ ਕੇ ਇਹ ਬੰਦਾ ਲੱਗਾ ਹੈ ਜੀ ਬਿਆਨਬਾਜ਼ੀ ਕਰਨ, ਇਹ ਬੰਦਾ ਆਪਣੇ ਕੈਂਡੀਡੇਟ ਨੂੰ ਕਿਸ ਚੀਜ਼ ਨਾਲ ਕੰਪੇਅਰ ਕਰ ਰਿਹਾ, ਇੱਕ ਪਸ਼ੂ ਨਾਲ, ਇੱਕ ਜਾਨਵਰ ਨਾਲ ਕੰਪੇਅਰ ਕਰ ਰਿਹਾ, ਤਾਂ ਸੋਚੋ ਇਹ ਬੰਦਾ ਆਪਣੇ ਵਰਕਰਾਂ ਬਾਰੇ ਕੀ ਸੋਚਦਾ ਹੋਊਗਾ। ਮੈਂ ਤਾਂ ਸਭ ਨੂੰ ਇਹੀ ਮੈਸੇਜ ਦਊਂਗਾ, ਅੱਜ ਵੀ ਜਾਗ ਜਾਓ ਪੰਜਾਬੀਓ, ਜਾਗ ਜਾਓ, ਤਰਨ ਤਾਰਨ ਦੇ ਵਾਸੀਓ ਜਾਗ ਜਾਓ, ਮੁੱਢ ਬੰਨ੍ਹ ਦਿਓ, ਆਪਸੀ ਭਾਈਚਾਰਾ, ਆਪਸੀ ਪਿਆਰ ਵਾਲੇ ਬੀਜੇਪੀ ਸਰਕਾਰ ਨੂੰ ਲੈ ਕੇ ਆਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵੀ ਖੁਸ਼ਹਾਲੀ ਵੱਲ ਜਾ ਸਕੇ।
ਇਹੋ ਜਿਹੇ ਮਾਈਂਡਡ ਲੋਕ ਚਾਹੁੰਦੇ ਕੀ ਨੇ ਵੀ ਇੱਕਦਮ ਹੀ ਇਸ ਤਰੀਕੇ ਦੀ ਬਿਆਨਬਾਜ਼ੀ, ਇਸ ਤਰੀਕੇ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ, ਇਹ ਦਿਮਾਗ ਦੇ ਵਿੱਚ ਹੁੰਦਾ ਕੀ ਇਹੋ ਜਿਹੇ ਲੋਕਾਂ ਦੇ?
ਇਹਨਾਂ ਲੋਕਾਂ ਦੇ ਮਾਈਂਡ 'ਚ ਇਹ ਹੁੰਦਾ, ਇਹਨਾਂ ਨੇ ਨਾ ਕੈਟਾਗਰੀਜ਼ ਬਣਾਈਆਂ ਹੁੰਦੀਆਂ ਸਾਡੇ ਸਮਾਜ ਦੀਆਂ, ਆਹ ਕੈਟਾਗਰੀ ਮੈਨੂੰ ਵੋਟ ਪਾਏਗੀ, ਆਹ ਨਹੀਂ ਪਾਏਗੀ, ਆਹ ਪਾਏਗਾ, ਆਹ ਭਾਈਚਾਰਾ ਨਹੀਂ ਪਾਏਗਾ। ਇਹ ਹਮੇਸ਼ਾ ਉਸੇ ਤਰੀਕੇ ਨਾਲ ਚੱਲਦੇ। ਇਹਨਾਂ ਨੂੰ ਲੋਕਾਂ ਦੇ ਆਪਸੀ ਭਾਈਚਾਰੇ, ਪੰਜਾਬ ਦੇ ਭਾਈਚਾਰੇ ਬਾਰੇ ਕੋਈ ਖਿਆਲ ਨਹੀਂ ਹੈ। ਇਹਨਾਂ ਨੂੰ ਸਿਰਫ ਆਪਣੇ ਵੋਟ ਬੈਂਕ ਨਾਲ ਮਤਲਬ ਹੁੰਦਾ। ਤੇ ਮੈਂ ਸਾਰੇ ਹੀ ਸਿੱਖ ਕੌਮ ਨੂੰ ਇਹ ਕਹੂੰਗਾ ਕਿ ਜਿਹੜਾ ਬੰਦਾ ਇਹੋ ਜਿਹਾ ਬੰਦਾ ਆਪਣੀ ਕਨਵੀਨੀਅੰਸ ਲਈ ਅੱਜ ਪਗੜੀ ਧਾਰੀ ਹੋਇਆ, ਆਪਣੇ ਮਤਲਬ ਲਈ ਹੋਇਆ, ਇਹੋ ਜਿਹੇ ਬੰਦੇ ਦੀ ਵਿਚਾਰਧਾਰਾ ਤੁਸੀਂ ਸੁਣ ਲਈ ਹੈ, ਇਸ ਬੰਦੇ ਨੂੰ ਤੇ ਇਸ ਦੀ ਪਾਰਟੀ ਨੂੰ ਪਿੱਛੇ ਕਰਕੇ ਚੰਗੀਆਂ ਪਾਰਟੀ, ਚੰਗੇ ਕਿਸੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ। ਤਾਂ ਰਾਜਾ ਵੜਿੰਗ ਦੇ ਬਿਆਨ ਦੇ ਉੱਪਰ ਬਹੁਤ ਸਾਰੇ ਵਿਵਾਦ ਉੱਠ ਰਹੇ ਨੇ, ਉਹਨਾਂ ਦੇ ਬਿਆਨਾਂ ਦੇ ਉੱਪਰ ਵਿਵਾਦ ਉੱਠ ਰਹੇ ਨੇ। ਵੀਡੀਓ ਪਿਛਲੇ ਦਿਨੀ ਇੱਕ ਵਾਇਰਲ ਹੋਈ ਹੈ ਕਿ ਦੋ ਸਿੱਖ ਬੱਚਿਆਂ ਦੇ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕੀਤਾ, ਜਿਸ ਤੋਂ ਬਾਅਦ ਇਹ ਚਰਚਾਵਾਂ ਹੋ ਰਹੀਆਂ ਨੇ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਰਾਜਾ ਵੜਿੰਗ ਦੇ ਉੱਤੇ ਹੋਣੀ ਚਾਹੀਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.